ਮੇਰਾ ਨਾਮ ਕਸ਼ਮੀਰ ਸਿੰਘ ਜੀ, ਪਿੰਡ ਸੇਖੋਵਾਲ। ਕਾਰਨ ਜੀ ਇਹ ਸਾਡੇ ਨਾਲ ਕਰਦੇ ਧੱਕਾ ਹੀ ਆ। ਇਹ ਸਾਡਾ ਹਾਈ ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲਦਾ, ਸਿਵਲ ਕੋਰਟ ਵਿੱਚ ਵੀ ਕੇਸ ਚੱਲ ਰਹੇ ਆ। ਇਹਨਾਂ ਨੂੰ ਅਸੀਂ ਪੁੱਛਿਆ ਵੀ ਕੋਈ ਸਾਨੂੰ ਆਰਡਰ ਦਿਖਾਓ ਕਿਸੇ ਕੋਰਟ ਦਾ, ਵੀ ਸਾਡੇ ਵੀ ਤੁਸੀਂ ਕਿਹਦੇ ਆਰਡਰਾਂ ਨਾਲ ਆਏ ਹੋ ਇੱਥੇ? ਤੇ ਉਹ ਕਹਿੰਦੇ ਵੀ ਸਾਡਾ ਕੋਲ ਕੋਈ ਆਰਡਰ ਨਹੀਂ, ਸਾਡੀ ਇਹ ਲੈਂਡ ਸਾਡੀ ਆ। ਅਸੀਂ ਆਖਿਆ ਜੇ ਤੁਹਾਡੀ ਲੈਂਡ ਆ ਤਾਂ ਤੁਸੀਂ ਕੋਰਟ ਵਿੱਚ ਕਿਉਂ ਨਹੀਂ ਜਾ ਕੇ ਦੱਸਦੇ ਵੀ ਇਹ ਸਾਡੀ ਲੈਂਡ ਆ? ਤੇ ਕੋਰਟ ਵਿੱਚ ਜਾ ਕੇ ਦੱਸੋ ਤੁਸੀਂ ਤਾਂ ਜਵਾਬ। ਤਿੰਨ ਸਾਲ ਹੋ ਗਏ ਆ ਲਗਭਗ ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲਦੇ ਨੂੰ। ਲਾਰਾ ਲਾਰੇ ਤੇ ਲਾਰਾ ਇਹਨਾਂ ਦਾ ਵਕੀਲ ਲਾਈ ਜਾਂਦਾ ਜੀ, ਅਸੀਂ ਅਗਲੀ ਤਰੀਕ ਨੂੰ ਦੇ ਦਾਂਗੇ ਜਵਾਬ, ਅਗਲੀ ਤਰੀਕ ਨੂੰ ਜਵਾਬ ਦੇ ਦਾਂਗੇ। ਤੇ ਹਰ ਸਾਲ ਆਉਂਦੇ ਆ ਤੇ ਇਸ ਵਾਰ ਸਾਡੀਆਂ ਫਸਲਾਂ ਵਾਹ ਜਾਂਦੇ ਆ ਇਹ, ਤੇ ਅਸੀਂ ਮਸਾਂ ਤੇ ਬੀਜਦੇ ਆ। ਅੱਗੇ ਤੁਹਾਨੂੰ ਪਤਾ ਵੀ ਆ ਵੀ ਅਸੀਂ ਸਰਕਾਰ ਨੂੰ ਵੀ ਸਾਰਾ ਕੁਛ ਹੀ ਜਾਣਦੀ ਆ ਵੀ ਇਹ ਗਰੀਬ ਪਿੰਡ ਆ, ਵੀ ਇੱਕ ਵਾਰੀ ਕਿਸਾਨ ਮਾੜਾ ਕਿਸਾਨ ਜਿਹੜਾ ਇੱਕ ਵਾਰੀ ਫਸਲ ਮਸਾਂ ਬੀਜਦਾ, ਦੂਜੀ ਵਾਰੀ ਕਿੱਥੋਂ ਬੀਜਣ ਜੋਗਾ ਰਹਿੰਦਾ। ਇਹ ਨੁਕਸਾਨ ਕਰਕੇ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਇਹ ਪਤਾ ਨਹੀਂ ਇਹ ਕੀ ਕਹਿੰਦੇ ਉਹਨਾਂ ਨੂੰ, ਕੀ ਨਹੀਂ ਕਹਿੰਦੇ, ਪਰ ਸਾਨੂੰ ਕੋਈ ਆਰਡਰ ਨਹੀਂ ਦਿਖਾਉਂਦੇ ਇਹ। ਤੇ ਅਸੀਂ ਆਖਿਆ ਵੀ ਸਾਡੇ ਕੋਲ ਕੋਰਟ ਦੇ ਆਰਡਰ ਆ, ਵੀ ਕੋਰਟ ਦੇ ਵਿੱਚ ਕੇਸ ਲੱਗਿਆ, ਵੀ ਪਹਿਲਾਂ ਤੁਸੀਂ ਕੋਰਟ ਨੂੰ ਤਾਂ ਜਵਾਬ ਦਿਓ, ਫਿਰ ਅਸੀਂ ਫਿਰ ਤਾਂ ਤੁਸੀਂ ਕਰੋਗੇ ਹੀ। ਪਰ ਉਹ ਆਰਡਰ ਕੋਈ ਨਹੀਂ ਇਹਨਾਂ ਕੋਲੇ ਹੁੰਦਾ, ਤੇ ਆਰਡਰ ਨਾ ਕਿ ਸਾਨੂੰ ਦਿਖਾਉਂਦੇ ਆ ਤਾਂ ਨਾ ਕੋਈ ਹੁੰਦਾ। ਕਹਿੰਦੇ ਜੀ ਸਰਕਾਰੀ ਕੰਮ ਆ ਜੀ, ਸਰਕਾਰੀ ਕੰਮ ਆ। ਹੁਣ ਸਰਕਾਰੀ ਕੰਮ ਆ ਤੇ ਲੋਕਾਂ ਦਾ ਨੁਕਸਾਨ ਕਰਨਾ ਇਹਨਾਂ ਨੇ।
ਤਾਂ ਕੁਝ ਅਧਿਕਾਰੀਆਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਅਗਰ ਤੁਹਾਡੇ ਕੋਲ ਕੋਈ ਸਟੇ ਆ ਤਾਂ ਸਟੇ ਦਿਖਾਓ, ਤਾਂ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ
ਹੋ? ਸਟੇ ਤੇ ਦੇਖੋ ਜੀ, ਜੇ ਸਾਨੂੰ ਇਹ ਕੋਈ ਕੋਰਟ ਦੇ ਵਿੱਚ ਜਵਾਬ ਦੇਣਗੇ ਤੇ ਤਾਂ ਹੀ ਕੋਰਟ ਸਾਨੂੰ ਸਟੇ ਦੇਊਗੀ, ਪਰ ਇਹ ਸਰਕਾਰ ਦਾ ਪੱਖ ਜਾਣਨਾ ਹੁੰਦਾ ਕੋਰਟ ਨੇ ਜ਼ਰੂਰੀ ਤੇ ਪਰ ਇਹ ਜਵਾਬ ਨਹੀਂ ਦਿੰਦੇ, ਲੰਮਾ ਖਿੱਚੀ ਜਾਂਦੀ।
ਜੀ,
ਪਿਛਲੀ ਵਾਰੀ ਵੀ ਇਹ ਤੀਹ ਜੂਨ ਨੂੰ ਆਏ ਸੀ, ਛੇ ਜੂਨ ਨੂੰ ਆਏ ਤੇ ਆ ਕੇ ਸਾਡੀਆਂ ਫਸਲਾਂ ਤੇ ਬੋਰ ਪੱਟ ਗਏ। ਐਤਕੀ ਫੇਰ ਹੁਣ ਸਾਡੇ ਬੋਰ ਤੇ ਜਿਹੜੀਆਂ ਹੁਣ ਵਿੱਚ ਬਣੀਆਂ ਸੀ ਮਾੜੀਆਂ ਜਿਹੀਆਂ ਕੋਠੀਆਂ, ਮਤਲਬ ਜਿਹੜੀਆਂ ਬੰਬੀਆਂ ਦੇ ਉੱਤੇ ਸਾਡੇ ਬਣਿਆ ਹੁੰਦਾ ਇੱਕ ਕਮਰਾ ਬਣਿਆ ਹੁੰਦਾ, ਉਹ ਕਮਰੇ ਵੀ ਢਾਹ ਗਏ ਐਤਕੀ, ਤੇ ਫਸਲਾਂ ਤੇ ਜਿਹੜੀਆਂ ਵਾਹ ਕੇ ਗਏ ਵਾਹ ਕੇ ਗਏ ਹੀ ਆ। ਇਹ ਸਾਡੇ ਨਾਲ ਲਗਾਤਾਰ ਧੱਕਾ ਹੋ ਰਿਹਾ। ਅਸੀਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਜਦੋਂ ਕਿਹਾ ਸੀ ਵੀ ਆਪਣੀ ਗਿਆਰਾਂ ਜੁਲਾਈ ਤੇਈ ਨੂੰ ਇਹਨਾਂ ਨੇ ਫੈਸਲਾ ਹੋਇਆ ਸੀ ਵੀ ਵਾਤਾਵਰਨ ਮਤਲਬ ਜਥੇਬੰਦ ਪਬਲਿਕ ਐਕਸ਼ਨ ਕਮੇਟੀ ਨਾਲ ਫੈਸਲਾ ਹੋਇਆ ਵੀ ਅਸੀਂ ਪੰਚਾਇਤ ਦੀ ਜ਼ਮੀਨ ਪੰਚਾਇਤ ਨੂੰ ਵਾਪਸ ਕਰਾਂਗੇ ਤੇ ਬਾਕੀ ਜਿਹੜੀਆਂ ਜ਼ਮੀਨਾਂ ਆ ਉਹ ਸਰਕਾਰ ਦੀਆਂ, ਉਹ ਸਰਕਾਰ ਕੋਲ ਹੀ ਰਹਿਣਗੀਆਂ, ਪਰ ਪੰਚਾਇਤ ਦੀ ਜ਼ਮੀਨ ਜਿਹੜੀ ਆ ਉਹਨੂੰ ਪੰਚਾਇਤ ਨੂੰ ਵਾਪਸ ਕਰਨ ਦਾ ਅੱਗੇ ਵੀ ਅੱਜ ਮੇਰਾ ਦੋ ਸਾਲ ਤੋਂ ਲਗਭਗ ਹੋ ਗਿਆ ਵੀ ਅਜੇ ਤੱਕ ਇਹ 'ਤੇ ਕਾਰਵਾਈ ਨਹੀਂ। ਅਸੀਂ ਤੇ ਕਹਿੰਦੇ ਹਾਂ ਵੀ ਗਲਾਡਾ ਨੂੰ ਇਹ ਕੋਈ ਸਰਕਾਰ ਸਖਤੀ ਕਰੇ, ਇਹਨਾਂ ਨੂੰ ਕਹੇ ਭਾਈ ਆਪਣੇ ਜਿਹੜੇ ਵੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਆਪਣੀ ਫੁੱਲ ਆਪਣੀ ਉਤੇ ਮਤਲਬ ਆਪਣੇ ਜ਼ਬਾਨ ਤੇ ਫੁੱਲ ਤੇ ਚੜਾਉਣ ਉਹ ਵੀ ਜੋ ਕਿ ਗਰੀਬ ਬੰਦਿਆਂ ਨੂੰ ਦੀ ਰੋਜੀ ਰੋਟੀ ਹੈ, ਇਹ ਰੋਜੀ ਰੋਟੀ ਦੇ ਵਿੱਚ ਲੱਤ ਨਾ ਮਾਰਨ ਇਹ ਗਲਾਡਾ ਵਾਲੇ ਆ ਕੇ।
ਜੀ, ਤੁਸੀਂ ਕਿਸੇ ਗਲਾਡਾ ਨਾਲ ਜਾਂ ਕਿਸੇ ਜਾਈ ਨਾਲ, ਕਿਸੇ ਸੀਨੀਅਰ ਅਧਿਕਾਰੀ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਲ ਕਰਕੇ ਰਾਜੀ ਨਹੀਂ। ਅਸੀਂ ਆਖਿਆ ਸਾਨੂੰ ਆਰਡਰ ਦਿਖਾਓ ਵੀ ਇੱਥੇ ਤੁਹਾਡੇ ਕੋਲ ਕਿਹੜੇ ਕੋਰਟ ਦੇ ਆਰਡਰ ਆ, ਵੀ ਸਾਡਾ ਕੋਰਟਾਂ ਵਿੱਚ ਕੇਸ ਚੱਲਦਾ ਤੇ ਕੋਰਟ ਨੇ ਕੋਈ ਆਰਡਰ ਦਿੱਤੇ ਹੋਣੇ ਆ। ਕਹਿੰਦੇ ਸਾਨੂੰ ਕੋਰਟਾਂ ਦੇ ਆਰਡਰ ਦੀ ਲੋੜ ਹੀ ਨਹੀਂ।
ਜੀ, ਮੀਡੀਆ ਨਾਲ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਗੱਲਬਾਤ ਕੀਤੀ ਗਈ ਹੈ?
ਬਹੁਤ ਰੁੱਖੇ ਸੁਭਾਅ ਨਾਲ ਬੋਲਦੇ ਆ, ਐਂ ਜਿਵੇਂ ਉਹ ਸ਼ਰੇਆਮ ਧੱਕੇ ਵਾਲੀ ਗੱਲ ਆ ਵੀ ਹੁਣ ਜਿਵੇਂ ਕੋਈ ਇਸ ਨਾ ਤੇ ਲੋਕਾਂ ਦਾ ਕੋਈ ਵਾਲੀ ਵਾਰਸ ਲੱਗਦਾ ਤੇ ਨਾ ਕੋਈ ਇੱਥੇ ਮੀਡੀਆ ਦਾ ਕੋਈ ਵਾਲੀ ਵਾਰਸ ਲੱਗਦਾ, ਜਿਹੜੇ ਹਿਸਾਬ ਨਾਲ ਗੱਲ ਕਰਦੇ ਆ ਇਹ ਵੀ ਇਹ ਐਂ ਲੱਗਦੇ ਵੀ ਜਿਵੇਂ ਸਾਰੀ ਦੁਨੀਆ ਦੇ, ਸਾਰੇ ਪੰਜਾਬ ਦੇ ਮਾਲਕ ਇਹ ਗਲਾਡਾ ਵਾਲੇ ਹੁੰਦੇ ਆ। ਅਸੀਂ ਮਾਨਯੋਗ ਸਰਕਾਰ ਨੂੰ ਤੇ ਮਾਨਯੋਗ ਹਾਈ ਕੋਰਟ ਨੂੰ ਵੀ ਅਸੀਂ ਕਹਿੰਦੇ ਆ ਵੀ ਸਾਨੂੰ ਜਿਵੇਂ ਗਲਾਡਾ ਵਾਲੇ ਜਦੋਂ ਵੀ ਆਉਂਦੇ ਆ, ਸਾਨੂੰ ਕਹਿੰਦੇ ਤੁਹਾਡੇ ਕੋਲ ਸਟੇ ਹੈਗਾ। ਅਸੀਂ ਕਹਿੰਦੇ ਆ ਵੀ ਮਾਨਯੋਗ ਹਾਈ ਕੋਰਟ ਸਾਨੂੰ ਸਟੇ ਦੇਵੇ ਤੇ ਇਹਨਾਂ ਦੇ ਸਵਾਲ ਦਾ ਜਵਾਬ ਦਿੱਤਾ ਜਾਵੇ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਸਮੁੱਚੇ ਪਿੰਡ ਵੱਲੋਂ ਤੇ ਗਰੀਬ ਕਿਸਾਨ ਸਾਰੇ ਬੇਨਤੀ ਕਰਦੇ ਆ ਵੀ ਹਾਈ ਕੋਰਟ ਵੱਲੋਂ ਸਾਨੂੰ ਸਟੇ ਦਿੱਤਾ ਜਾਵੇ ਤੇ ਅਸੀਂ ਇਹਨਾਂ ਦੇ ਗਲਾਡਾ ਦਾ ਜਵਾਬ ਦਿੱਤਾ ਜਾਵੇ। ਉਹ ਤੇ ਸਾਡੀ ਗੱਲ ਦਾ ਜਵਾਬ ਨਹੀਂ ਦਿੰਦੇ, ਪਰ ਅਸੀਂ ਜੇ ਕਹਿੰਦੇ ਆ ਵੀ ਸਾਨੂੰ ਸਟੇ ਦੇ ਕੇ ਹਾਈ ਕੋਰਟ ਵੀ ਸਾਨੂੰ ਇਹਨਾਂ ਦਾ ਜਵਾਬ ਦੇ ਸਕਦਾ ਹੈ।
ਹਾਂਜੀ, ਕੀ ਨਾਮ ਜੀ?
ਸ਼ੁਕਰ ਸਿੰਘ।
ਸ਼ੁਕਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਗਲਾਡਾ ਅੱਜ ਜ਼ਮੀਨ ਤੇ ਆਏ ਸੀਗੇ?
ਸ਼ੁਕਰ ਸਿੰਘ, ਮੈਂ ਸਾਬਕਾ ਸਰਪੰਚ, ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ। ਇਹਨਾਂ ਨੇ ਅੱਜ ਧੱਕਾ ਕੀਤਾ, ਦੇਖ ਲਓ ਫਸਲ ਸਾਡੀ ਸਾਰੀ ਵਾਹਤੀ ਹੈ। ਇਹ ਹਾਈ ਕੋਰਟ ਦੇ ਆਰਡਰ ਨੇ, ਇਹਨਾਂ ਨੇ ਹਾਈ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨਿਆ। ਸਾਡੇ ਬੋਰ ਵੀ ਪੱਟ ਦਿੱਤੇ ਨੇ, ਇੰਜਣ ਵੀ ਚੱਕ ਲੈ ਗਏ ਨੇ ਤੇ ਕੋਠੀ ਵੀ ਢਾਤੀ ਹੈ ਤੇ ਫਸਲ ਆ ਵੇਖੋ, ਆਹ ਤੁਹਾਡੇ ਕੋਲ ਫਸਲ ਸੀ ਕੀ ਆ, ਸਾਰੀ ਵਾਹ ਗਏ ਨੇ। ਅਸੀਂ ਬੇਨਤੀ ਕਰਦੇ ਹਾਂ ਫਿਰ ਅੱਗੇ ਵੀ ਸਾਡੀ ਮਦਦ ਕੀਤੀ ਜਾਵੇ। ਹਾਈ ਕੋਰਟ ਨੂੰ ਵੀ ਮੰਨਿਆ ਇਹਨਾਂ ਨੇ। ਕਹਿੰਦੇ ਹਾਈ ਕੋਰਟ ਨੂੰ ਜਾਣ ਦੇ।
ਕੀ ਕੀ ਤੁ- ਤੁਸੀਂ ਇਹਨੂੰ ਦਿਖਾਈ ਨਹੀਂ ਆਪਣੇ ਹਾਈ ਕੋਰਟ ਤੇ?
ਸਾਰੇ ਕਾਗਜ਼ ਦਿਖਾ ਲਏ ਨੇ, ਕਹਿੰਦੇ ਅਸੀਂ ਮੰਨਦੇ ਨਹੀਂ ਇਹਨਾਂ ਕਾਗਜ਼ਾਂ ਨੂੰ।
ਇਹਨਾਂ ਤਿੰਨ ਸਾਲ ਹੋ ਗਏ ਹਾਈ ਕੋਰਟ 'ਚ ਕੇਸ ਚੱਲਦੇ ਨੂੰ, ਅਜੇ ਤੱਕ ਕੋਈ ਜਾਂ ਜਵਾਬ ਨਹੀਂ।
ਹਾਂ, ਕੇਸ ਹਾਂ ਕੇਸ ਚੱਲ ਰਿਹਾ ਹੈ, ਤਿੰਨ ਆਰਡਰ ਨੇ ਸਾਡੇ ਕੋਲ
ਤਿੰਨ ਸਾਲ ਕਿਉਂ ਹੋ ਗਏ ਜੀ?
ਤਿੰਨ ਸਾਲ ਨਹੀਂ, ਦੋ ਹਜ਼ਾਰ ਦੋ ਤੋਂ ਕੇਸ ਚੱਲ ਰਿਹਾ।
ਦੋ ਹਜ਼ਾਰ ਇੱਕ
ਦੋ ਹਜ਼ਾਰ ਇੱਕ ਤੋਂ।
ਦੋ ਹਜ਼ਾਰ ਇੱਕ ਤੋਂ ਕੇਸ ਚੱਲ ਰਿਹਾ, ਹਾਈ ਕੋਰਟ ਦੇ ਆਰਡਰ ਹੈ।
ਆਹੋ, ਜਾਂ ਦੋ ਹਜ਼ਾਰ ਇੱਕ ਦੇ ਆ।
ਕੀ ਹੁਣ ਕੀ ਕਹਿਣਾ ਕ- ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦੇ ਹਾਂ ਵੀ ਸਾਡੀ ਫਸਲ ਜਿਹੜੀ ਹੈ ਇਹਦਾ ਮੁਆਵਜ਼ਾ ਦਿੱਤਾ ਜਾਵੇ। ਫਸਲਾਂ ਜਿਹੜੀ ਸਾਡੇ ਇੰਜਣ ਚੱਕ ਲੈ ਗਏ, ਬੋਰਾਂ ਪੱਟਿਆ, ਮੋਟਰਾਂ ਚੱਕ ਲੈ ਗਏ, ਬੋਰ ਚੱਕ ਚੱਕ ਲੈ ਗਏ।
ਜਿਹੜੀ ਫਸਲ ਵਾਹੀ ਹੈ ਜਾਂ ਸਾਡੇ ਇੰਜਣ ਲੈ ਗਿਆ, ਮੋਟਰਾਂ ਚੱਕ ਲੈ ਗਏ, ਬੋਰ ਪੱਟ ਕੇ ਲੈ ਗਏ।
ਤੁਸੀਂ ਕਿਸੇ ਕਿਸਾਨਾਂ ਨਾਲ ਗੱਲ ਨਹੀਂ ਕੀਤੀ? ਕਿਸਾਨ ਵੱਲ ਕਿਸੇ ਕਿਸਾਨ
ਹਾਂਜੀ, ਕਿਸਾਨਾਂ ਨਾਲ ਮੇਰੀ ਹੁਣੇ ਗੱਲ ਹੋਈ ਹੈ ਜ਼ਿਲ੍ਹਾ ਪ੍ਰਧਾਨ ਨਾਲ, ਪੰਜਾਬ ਪੰਜਾਬ ਪ੍ਰਧਾਨ ਨਾਲ।
ਕੀ ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦਾ ਸਾਨੂੰ ਪਤਾ ਨਹੀਂ, ਅਸੀਂ ਕਰਦੇ ਹਾਂ ਹੱਲ, ਅਸੀਂ ਧਰਨਾ ਲਾਉਂਦੇ ਇੱਥੇ ਨਾ।
ਕੀ ਮੰਗ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਮੈਂ ਹਾਈ ਕੋਰਟ ਦੇ ਆਰਡਰ ਨੇ ਸਾਡੇ ਫਸਲ ਜਿਹੜੀ ਬੀਜੀ ਉਹਦਾ ਮੁਆਵਜ਼ਾ ਧੱਕਾ ਕੀਤਾ ਸਾਡੇ ਨਾਲ।
ਜਿਹੜਾ ਧੱਕਾ ਕੀਤਾ ਜਿਹੜਾ ਸਾਡਾ ਨੁਕਸਾਨ ਕੀਤਾ, ਉਹਦਾ ਮੁਆਵਜ਼ਾ ਮਿਲੇ।
ਇਨਸਾਫ ਹੋਣਾ ਚਾਹੀਦਾ।